ਉਹਨਾਂ ਨੂੰ ਮਿਲਣਾ, ਕੋਈ ਭਾਈ ਬਣ ਕੇ, ਕੋਈ ਮਾਂ ਬਣ ਕੇ, ਕੋਈ ਧੀ ਬਣ ਕੇ, ਕੋਈ ਪੁੱਤ ਬਣ ਕੇ। ਇਹ ਸਾਰੀ ਸੰਸਾਰ ਦੀ ਕਿਰਿਆ ਚੱਲ ਰਹੀ, ਇਸੇ ਤਰ੍ਹਾਂ ਚੱਲੀ ਜਾਣੀ ਹੈ। ਅਸੀਂ ਵੀ ਚਲੇ ਜਾਣਾ ਵਾ। ਨਹੀਂ ਜਾਣਾ ਤੇ ਕੇਵਲ ਤੇ ਕੇਵਲ ਇੱਕ ਵਾ ਜਿਹਨੇ ਕਿਤੇ ਨਹੀਂ ਜਾਣਾ, ਬਾਕੀ ਸਾਰੇ ਚਲੇ। ਉਹ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਦੋਂ ਤੱਕ ਦੁਨੀਆ ਰਹੂਗੀ, ਉਦੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਨਾ ਕਿਤੇ ਜਾਣਦੇ, ਨਾ ਕਿਤੇ ਆਉਂਦੇ। ਵਲੀ, ਪੀਰ, ਪੈਗੰਬਰ, ਔਲੀਏ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਕਿ ਕਾਲ ਪਾਵੇ ਨਾ ਬੱਧਾ, ਉਹਨਾਂ ਨੂੰ ਵੀ ਜਾਣਾ ਪਿਆ। ਇਸ ਕਰਕੇ ਇੱਥੋਂ ਸਾਨੂੰ ਵੱਡੀ ਸਿੱਖਿਆ ਇਸ ਪ੍ਰੋਗਰਾਮ ਤੋਂ ਇਹ ਮਿਲਦੀ ਆ ਕਿ ਜੇ ਅੱਜ ਮਾਤਾ ਰੇਸ਼ਮ ਕੌਰ ਨਹੀਂ ਰਹੀ ਤੇ ਰਹਿਣਾ ਅਸੀਂ ਵੀ ਨਹੀਂ। ਤੇ ਫਿਰ ਕਿਉਂ, ਜੋ ਗੱਲ ਮੇਰੇ ਵੱਡੇ ਭਰਾ ਜੀ ਨੇ ਕੀਤੀ ਆ ਕਿ ਪਾਰਟੀ ਬਾਜ਼ੀਆਂ, ਫਿਰ ਕਿਉਂ ਈਰਖਾ, ਕਾਹਦੇ ਲਈ? ਔਰ ਉਹ ਰਹਿੰਦਾ ਇੱਥੇ ਇੰਨੇ ਕੁ ਜਗ੍ਹਾ ਦੇ ਵਿੱਚ ਜੇ, ਜਦੋਂ ਅਸੀਂ ਬਾਹਰ ਚਲੇ ਜਾਈਏ ਨਾ, ਸਾਰਾ ਕੁਝ ਚੇਤਾ ਭੁੱਲ ਜਾਂਦਾ, ਸਾਰਾ ਹੀ, ਕਿਉਂਕਿ ਮੈਂ ਵੀ ਵਿੱਚ ਵਾਂ। ਅਸੀਂ ਸੰਸਾਰੀ ਜੀ ਹਾਂ, ਭੁੱਲਣ ਹਾਰ ਹਾਂ। ਤੇ ਗੁਰੂ ਦਾ ਫੈਸਲਾ ਵੀ ਹੈਗਾ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾ, ਗੁਰੂ ਨਹੀਂ ਭੁੱਲਦਾ, ਅਸੀਂ ਖਿਨ ਖਿਨ ਭੁੱਲਣ ਹਾਰ ਹਾਂ। ਮੈਂ ਜਥੇਬੰਦੀ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਨੂੰ ਸੱਚੀ ਤੇ ਸੁੱਚੀ ਸ਼ਰਧਾ ਦੇ ਫੁੱਲ ਭੇਟ ਇਹੋ ਕਰਦਾ, ਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਪਾਤਸ਼ਾਹ ਮਾਤਾ ਜੀ ਨੂੰ ਯੋਗ ਜਗ੍ਹਾ ਦੇ ਕੇ ਨਵਾਜਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਤੇ ਮੇਰੀ ਉਹ ਸਤਿਕਾਰਯੋਗ ਭੈਣੋ ਤੇ ਮੇਰੇ ਭਾਈਓ, ਤੁਹਾਡੇ ਤੋਂ ਇੱਕ ਸਮੇਂ ਦੀ ਮੰਗ ਆ ਤੇ ਮੈਂ ਇੱਕ ਮੰਗ ਕਰਦਾ ਤੁਹਾਡੇ ਤੋਂ, ਗੁਰੂ ਕਿਰਪਾ ਕਰੇ, ਨਿਤਨੇਮ ਜ਼ਰੂਰ ਕਰਿਆ ਕਰੋ। ਜੇ ਸਾਰੀ ਦਿਹਾੜੀ ਦੇ ਬਾਦਸ਼ਾਹ ਬਣਨਾ ਨਾ, ਤੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹ ਲਿਆ ਕਰੋ। ਸਾਰੀ ਦਿਹਾੜੀ ਦੇ ਬਾਦਸ਼ਾਹ, ਦੋ ਸ਼ਾਮਾਂ ਨੂੰ ਪੜ੍ਹ ਲਿਆ ਕਰੋ। ਕੰਮ ਬਹੁਤ ਕਰਦੇ ਜੇ ਤੁਸੀਂ, 12-12 ਘੰਟੇ, 24-24 ਘੰਟੇ। ਇੱਕ ਸਵਾਲ ਹੈ ਯਾਰ ਸਾਡੇ ਤੇ, ਗੁੱਸਾ ਨਾ ਕਰਿਓ। ਇੱਕ ਪਿਓ ਨੇ ਇੱਕ ਪੁੱਤ ਨੂੰ ਕੁੱਟਿਆ, ਆਂਹਦਾ ਤੂੰ ਮੇਰਾ 10 ਲੱਖ ਰੁਪਈਆ ਉਜਾੜਤਾ ਵਾ, ਤੈਨੂੰ ਮੈਂ ਪੜ੍ਹਾਇਆ ਲਿਖਾਇਆ ਜਵਾਨ ਕੀਤਾ, ਮੈਂ ਸਾਰੀ ਪੂੰਜੀ ਤੇਰੇ ਤੇ ਲਾਤੀ, ਤੂੰ ਫੇਲ ਹੋ ਕੇ ਆ ਗਿਆ। ਹੁਣ ਪੁੱਤ ਜਦੋਂ 20 ਸਾਲਾਂ ਦਾ ਹੋਇਆ ਤੇ ਜਿਹੜਾ ਬਾਪੂ ਉਹ 40 ਦਾ। ਇੱਕ ਸਵਾਲ ਆਪਣੇ ਆਪ ਤੇ ਆ। ਉਹਨੇ ਸਵਾਲ ਕੀਤਾ ਕਿ ਬਾਪੂ ਠੀਕ ਆ, ਤੇਰਾ ਜਾਇਜ਼ ਆ ਕੁੱਟਣਾ, ਪਰ ਤੂੰ ਗੁਰਦੁਆਰੇ ਰੋਜ਼ ਜਾਣਾ? ਕਹਿੰਦਾ ਜਾਣਾ। ਕਹਿੰਦਾ ਮੱਥਾ ਵੀ ਟੇਕਦਾ, ਪ੍ਰਸ਼ਾਦ ਵੀ ਲੈਣਾ, ਬਹਿ ਕੇ ਵੀ ਆਉਣਾ ਘੰਟਾ, ਮੈਂ ਨਿਸ਼ਾਨ ਸਾਹਿਬ ਦਾ ਇਸ਼ਨਾਨ ਵੀ ਕਰਾਉਣਾ ਵਾ, ਬਰਤਨ ਵੀ ਮਾਂਜਦਾ ਵਾਂ, ਬੜਾ ਕੁਝ ਕਰਦਾ ਮੈਂ, ਸੇਵਾ ਕਰਦਾ, ਮਿਹਨਤ ਕਰਦਾ, ਪਰ ਮੇਰੇ ਤੋਂ ਕਿਆ 20 ਸਾਲਾਂ ਵਿੱਚ ਇੱਕ ਪੇਪਰ ਨਹੀਂ ਦਿੱਤਾ ਗਿਆ ਕਿ ਮੇਰੇ ਤੋਂ ਚਪੇੜਾਂ ਮਾਰੀਆਂ, ਕੁੱਟਿਆ। ਜੇ ਮੈਂ ਤੈਨੂੰ ਪੁੱਛ ਲਵਾਂ ਕਿ ਤੈਨੂੰ ਜਪੁਜੀ ਸਾਹਿਬ ਪੰਜ ਪੌੜੀਆਂ ਆਉਂਦਾ ਮੂੰਹ ਜ਼ਬਾਨੀ? ਤੂੰ ਅੰਮ੍ਰਿਤ ਛਕਿਆ ਵਾ, ਤੂੰ ਇਹ ਗੱਲ ਰੋਜ਼ ਆਹਨਾ ਮੈਂ ਗੁਰੂ ਦਾ ਸਿੰਘ ਹਾਂ, ਮੇਰੇ ਨਾਂ ਨਾਲ ਸਿੰਘ ਆ, ਤੇ ਫਿਰ ਤੈਨੂੰ ਪੰਜ ਪੌੜੀਆਂ। ਪਰ ਸਾਡੀਆਂ ਮਾਤਾਵਾਂ ਭੈਣੋ, ਉਹ ਦਿਨ ਜਦੋਂ ਮਾਤਾਵਾਂ ਸਵੇਰੇ ਮਧਾਣੀ ਪਾਉਂਦੀਆਂ ਸੀ ਨਾ, ਆਸਾ ਦੀ ਵਾਰ, ਜਪੁਜੀ ਸਾਹਿਬ ਮੂੰਹ ਜ਼ਬਾਨੀ ਕੰਠ, ਰਹਿਰਾਸ ਸਾਹਿਬ ਮੂੰਹ ਜ਼ਬਾਨੀ ਕੰਠ। ਮੇਰਾ ਨਹੀਂ ਮਨ ਆਂਹਦਾ ਵੀ ਕਿਸੇ ਨੂੰ ਕੰਠ ਹੋਵੇ। ਜ਼ਰੂਰੀ ਜੇ ਨਹੀਂ ਕਰਨ ਜੋਗੇ ਤੇ ਪੰਜ ਪੌੜੀਆਂ ਜਪੁਜੀ ਸਾਹਿਬ ਕੰਠ ਕਰ ਲਿਓ, ਉਹ ਵੀ ਪੜ੍ਹ ਲਿਆ ਕਰੋ। ਕਿਉਂਕਿ ਕਈ ਵਾਰ ਛੇਤੀ ਹੋਵੇ ਤੇ ਅਸੀਂ ਸਾਰਾ ਆਨੰਦ ਸਾਹਿਬ ਨਹੀਂ ਪੜ੍ਹਦੇ, ਛੇ ਪੌੜੀਆਂ ਪੜ੍ਹ ਲੈਂਦੇ ਨਾ। ਪਰ ਇਸ ਕਰਕੇ ਇਹ ਮੇਰੀ ਬੇਨਤੀ ਹੱਥ ਜੋੜ ਕੇ, ਇਹ ਨਾ ਸੋਚਿਓ ਕਿ ਸਮਾਂ ਲੰਘ ਗਿਆ। ਸਾਡੇ ਸਭਰਾ ਜੀ ਸਤਿਕਾਰਯੋਗ ਸੁਖਵਿੰਦਰ ਸਿੰਘ ਸਭਰਾ ਸਾਡੇ ਸੂਬੇ ਦੇ ਪ੍ਰਧਾਨ ਆਉਣਾ ਸੀ, ਉਹਨਾਂ ਨੇ ਕਿਹਾ ਸੀ ਮੈਨੂੰ ਕਿ ਮੇਰੀ ਹਾਜ਼ਰੀ ਸੰਗਤ ਨੂੰ ਲਵਾ ਦਿਓ, ਕਿ ਕੋਈ ਕਾਰਨ ਕਰਕੇ ਉਹਨਾਂ ਦੇ ਨਾ ਜਨੇਊ ਜਿਹੜਾ ਹੁੰਦਾ ਨਾ, ਜਨੇਊ ਨਿਕਲਿਆ ਪੱਟ ਤੇ, ਇਸ ਕਰਕੇ ਦਰਦ ਕਰਕੇ ਉਹ ਥੋੜ੍ਹਾ ਜਿਹਾ ਮਹਿਸੂਸ ਕਰ ਰਿਹਾ, ਤਾਂ ਕਰਕੇ ਪਹੁੰਚੇ ਨਹੀਂ ਗੇ। ਪਹਿਲਾਂ ਤਾਂ ਉਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਸੰਗਤ ਨੂੰ ਪ੍ਰਵਾਨ ਹੋਵੇ। ਗੁਰੂ ਅੱਗੇ ਅਰਦਾਸ ਕਰੋ ਸੱਚੇ ਪਾਤਸ਼ਾਹ, ਤੇ ਸੰਗਤ ਨੂੰ ਅੱਗੇ ਬੇਨਤੀ ਹੈ ਕਿ ਉਹਨਾਂ ਦੀ ਹਾਜ਼ਰੀ ਜਿਹੜੀ ਉਹ ਪ੍ਰਵਾਨ ਕਰਿਓ, ਨਹੀਂ ਆਇਆ ਜਾਣਾ ਤਾਂ। ਇਸ ਕਰਕੇ ਮੈਂ ਕਹਿੰਦਾ ਕੋਈ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਜਦੋਂ ਸਮਝ ਆ ਗਈ ਉਦੋਂ ਸੌਂ ਗਿਆ। ਉਮਰ ਦਾ ਕੋਈ ਅੰਦਾਜ਼ਾ ਨਹੀਂ ਦਾ, ਉਮਰ ਦਾ ਕੋਈ ਮਤਲਬ ਹੀ ਨਹੀਂ ਹੈਗਾ। ਜੇ ਚੰਗੀ ਗੱਲ ਕੋਈ 10 ਸਾਲਾਂ ਦਾ ਬੱਚਾ ਵੀ ਕਰ ਸਕਦਾ ਤੇ ਮਾੜੀ ਗੱਲ ਕੋਈ 90 ਸਾਲਾਂ ਦਾ ਬਾਪੂ ਵੀ ਕਰ ਸਕਦਾ। ਜਦੋਂ ਸੁਰਤੀ ਜੁੜ ਗਈ ਉਦੋਂ ਸੌਰ ਗਿਆ। ਤੇ ਸਤਿਗੁਰੂ ਪਾਤਸ਼ਾਹ ਦਾ ਇੱਕ ਛਿਨ ਇੱਕ ਚਿੱਤ ਜਿਰ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਚਿੱਤ ਕਰਕੇ ਤੇ ਇੱਕ ਛਿਨ, ਇੱਕ ਛਿਨ ਕਿੰਨੀ ਆ? 1000 ਵਾਰ ਅੱਖ ਦਾ ਜਿਹੜਾ ਝਪੱਕਾ ਸੀ, ਅੱਖ ਝਪਕਦੇ ਨਾ, ਇਹਨੂੰ 1000 ਵਾਰ ਗਿਣਿਆ ਜਾਵੇ ਤੇ ਇੰਨੀ ਇੱਕ ਛਿਨ ਬਣਦੀ ਕਿ ਇੱਕ ਝਮੱਕੇ ਦੀਆਂ 1000 ਗਿਣੀਆਂ ਜਾਣ। ਇੰਨੀ ਛੋਟੀ ਆ। ਗੁਰੂ ਕਿਰਪਾ ਕਰੇ ਸਤਿਗੁਰੂ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ। ਬਾਣੀ ਬਾਣੇ ਦੇ ਧਾਰਨੀ ਬਣੋ, ਅੰਮ੍ਰਿਤ ਛਕੋ। ਆ ਤੁਹਾਡੇ ਲਾਗੇ 28 ਤਰੀਕ ਨੂੰ ਪਿੰਡ ਆਸਰਾ ਧਾਰ ਬਾਬਾ ਸੋਢੀ ਸੱਚੇ ਪਾਤਸ਼ਾਹ ਦੀ ਗੱਦੀ ਚੱਲਦੀ ਹੈ, ਉੱਥੇ ਅੰਮ੍ਰਿਤ ਸੰਚਾਰ ਹੋਣਾ 28 ਤਰੀਕ ਨੂੰ, 26 27 ਨੂੰ ਮੇਲਾ ਵਾ, 28 ਨੂੰ ਅੰਮ੍ਰਿਤ ਸੰਚਾਰ ਹੋਣਾ। ਜਿਹੜੇ ਨਹੀਂ ਜਹਾਜ਼ ਤੇ ਚੜ੍ਹੇ, ਅੰਮ੍ਰਿਤ ਛਕੋ, ਨਿਗੁਰੇ ਦਾ ਨਾਉ ਬੁਰਾ, ਕਿਉਂਕਿ ਪਹਿਲੀ ਕਲਾਸ 'ਚ ਅੰਮ੍ਰਿਤ ਛਕਣਾ, ਮੁੜ ਕੇ ਗਾਂਹ ਤੁਸੀਂ 10 ਕਰਨੀ ਹੈ, 20 ਕਰਨੀ ਹੈ, 15 ਕਰਨੀ ਹੈ, ਉਹ ਤੁਹਾਡੇ ਵੱਸ ਆ। ਕਲਾਸ ਦੇ ਵਿੱਚ ਜ਼ਰੂਰ ਬਹੋ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਸਤਿਗੁਰੂ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ, ਗੁਰੂ ਕੀ ਸੰਗਤ ਬਖਸ਼ਣ ਯੋਗ ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਹਾਂ ਸਰਦਾਰ ਪੂਰਨ ਸਿੰਘ ਬਰਨਾਲਾ ਨੂੰ, ਉਹ ਉੱਠਣ।
ਸਾਡੇ ਆਤਮਾ ਸਿੰਘ ਜੀ ਕਜਾਲੀ ਉੱਠਣ, ਕਿਉਂਕਿ ਜਥੇਬੰਦੀ ਵੱਲੋਂ ਪਿਆਰ ਆਇਆ ਵਾ। ਸਰੋਪਾਉ ਜਿਹੜਾ ਉਹ ਭਾਈ ਅਮਰ ਸਿੰਘ ਨੂੰ ਬੇਨਤੀ ਆ ਕਿ ਉਹ ਆ ਕੇ ਸਿਰਪਾਉ ਜਿਹੜਾ ਉਹ ਲੈਣ। ਜਥੇਬੰਦੀ ਵੱਲੋਂ ਜਿਹੜਾ ਪਿਆਰ ਹੋਇਆ, ਫਿਰ ਹੋਰ ਵੀ ਸਰਪਾਉ ਲੈ ਲਓ, ਫਿਰ ਜੇ ਕਿਸੇ ਵੀ ਨੇ ਗੱਲਬਾਤ ਕਰਨੀ ਕਰ ਲਓ। ਸਾਰਿਆਂ ਦਾ ਧੰਨਵਾਦ।